ਅਸੀਂ ਕੈਂਪ ਜੋ ਲਗਾ ਰਹੇ ਹਾਂ ਕੈਂਸਰ ਦੇ ਮਰੀਜ਼ਾਂ ਲਈ, ਕੈਂਸਰ ਦੇ ਮਰੀਜ਼ਾਂ ਨੂੰ ਤਕਲੀਫਾਂ ਦੇਖਦੇ ਹੋਏ ਕਿ ਕੈਂਸਰ ਦੇ ਮਰੀਜ਼ ਜਿਹਦੇ ਘਰੇ ਇਹ ਬਿਮਾਰੀ ਨਾਮ ਵੀ ਆ ਜਾਂਦਾ ਨਾ, ਪੂਰਾ ਪਰਿਵਾਰ ਪਰੇਸ਼ਾਨ ਹੋ ਜਾਂਦਾ, ਪਰਿਵਾਰ ਛੱਡੋ ਪੂਰਾ ਖਾਨਦਾਨ ਹੀ ਹਿੱਲ ਜਾਂਦਾ ਇੱਕ ਵਾਰ ਤਾਂ, ਹਨਾ। ਵੱਖ-ਵੱਖ ਅਦਾਰੇ ਨੇ ਜਿਹੜੇ ਇਸ ਸਮੱਸਿਆ ਤੋਂ ਲੋਕਾਂ ਦਾ ਖਹਿੜਾ ਛੁਡਵਾਉਣ ਲਈ ਜਾਂ ਇਲਾਜ ਕਰਨ ਲਈ ਅੱਗੇ ਆਉਂਦੇ ਨੇ, ਪਰ ਬਹੁਤ ਮਹਿੰਗੇ ਇਲਾਜ ਨੇ ਤੇ ਕਈ ਵਾਰੀ ਸਕਸੈਸਫੁਲ ਵੀ ਨਹੀਂ ਹੁੰਦਾ। ਪਰ ਅਸੀਂ ਕੁਦਰਤ ਕੰਨੀਓਂ ਕੁਝ ਇਸ ਤਰ੍ਹਾਂ ਦੀਆਂ ਚੀਜ਼ਾਂ ਸਾਡੇ ਹੱਥ ਲੱਗੀਆਂ ਨੇ ਜਿਨ੍ਹਾਂ ਨੂੰ ਅਸੀਂ ਪਿਛਲੇ ਕਈ ਸਾਲਾਂ ਤੋਂ ਟੈਸਟ ਕਰ ਰਹੇ ਹਾਂ। ਕੈਂਸਰ ਦੇ ਮਰੀਜ਼ਾਂ ਨੂੰ ਬਹੁਤ ਰਾਹਤ ਮਿਲਦੀ ਆ, ਹਰ ਕਿਸੇ ਨੂੰ ਰਾਹਤ ਮਿਲੀ ਆ। ਤਾਂ ਅਜਿਹੇ ਮੌਕੇ ਦੇ ਵਿੱਚ ਮੈਂ ਇੱਕ ਮੌਕਾ ਦੇਣਾ ਚਾਹੁੰਦਾ ਕਿ ਜਿਹੜੇ ਪਰਿਵਾਰ ਦੇ ਵਿੱਚ ਐਸੀ ਨੌਬਤ ਆ ਹੀ ਗਈ ਤਾਂ ਉਹ ਸਾਡੇ ਕੋਲੋਂ ਇੱਕ ਵਾਰੀ ਫ੍ਰੀ ਦਵਾਈ ਲੈ ਕੇ ਚਲਾ ਜਾਵੇ, ਉਹਦੇ ਫਾਇਦੇ ਚੈੱਕ ਕਰੇ, ਜੇ ਫਾਇਦਾ ਹੁੰਦਾ ਤਾਂ ਅੱਗੇ ਆਪਣਾ ਟ੍ਰੀਟਮੈਂਟ ਕੰਟੀਨਿਊ ਕਰੇ ਸਾਡੇ ਕੋਲੋਂ। ਇਸ ਲਈ 15 ਜੁਲਾਈ ਤੋਂ ਲੈ ਕੇ 22 ਜੁਲਾਈ ਤੱਕ ਅਸੀਂ ਕੈਂਸਰ ਦੇ ਮਰੀਜ਼ਾਂ ਲਈ ਫ੍ਰੀ ਕੈਂਪ ਲਗਾ ਰਹੇ ਹਾਂ। ਕੈਂਸਰ ਦੇ ਮਰੀਜ਼ਾਂ ਲਈ ਬਿਲਕੁਲ ਫ੍ਰੀ ਕੈਂਪ ਲਗਾ ਰਹੇ ਹਾਂ ਕਿ ਸਾਡੀ ਦਵਾਈ ਅਪਰੂਵਡ ਵੀ ਹੈ ਸਾਇੰਸ ਦੁਆਰਾ ਵੀ ਤੇ ਸਾਡੇ ਵੈਦਾਂ ਦੁਆਰਾ ਵੀ, ਗ੍ਰੰਥਾਂ 'ਚ ਵੀ ਲਿਖਿਆ ਗਿਆ ਤੇ ਅੱਜ ਦੀ ਮਾਡਰਨ ਮੈਡੀਸਨ ਸਾਇੰਸ ਵੀ ਮੰਨਦੀ ਹੈ ਕਿ ਇਹ ਦਵਾਈ ਫਾਈਟ ਕਰ ਸਕਦੀ ਹੈ ਕੈਂਸਰ ਦੇ ਨਾਲ। ਇਹ ਉਹ ਚੀਜ਼ ਹੈ ਜਿਹੜੀ ਅਸੀਂ ਭਾਲੀ ਪਰਖੀ ਹੈ, ਇਸਤੇਮਾਲ ਕਰਵਾਈ ਹੈ, ਸੈਂਕੜੇ ਲੋਕਾਂ ਦੇ ਟੈਸਟ ਕੀਤੇ ਹੈ, ਸਾਰਿਆਂ ਨੂੰ ਫਾਇਦਾ ਮਿਲਦਾ ਇਹਦਾ। ਮੈਂ ਕਹਿੰਦਾ ਪਹਿਲਾਂ ਸਾਡੀ ਦਵਾਈ ਇਸਤੇਮਾਲ ਕਰ ਲਓ, ਫ੍ਰੀ ਚ ਟਰਾਇਲ ਕਰਕੇ ਦੇਖ ਲਓ, ਅੱਗੇ ਟ੍ਰੀਟਮੈਂਟ ਆਪਦਾ ਤੁਸੀਂ ਆਪੇ ਕੰਟੀਨਿਊ ਕਰ ਲਓਗੇ। 10 ਸਾਲ ਤੋਂ ਲੈ ਕੇ ਉੱਪਰ ਏਜ ਕੋਈ ਮਰਜ਼ੀ ਹੋਵੇ, ਹਰ ਕਿਸੇ ਨੂੰ ਇਹ ਦਵਾਈ ਦਿੱਤੀ ਜਾ ਸਕਦੀ ਹੈ, ਬਿਲਕੁਲ ਪੂਰੀ ਤਰ੍ਹਾਂ ਸੇਫ ਹੈ, ਇਸ ਦਵਾਈ ਦਾ ਕੋਈ ਨੁਕਸਾਨ ਨਹੀਂ। 8 ਦਿਨ ਦਾ ਇਹ ਕੈਂਪ ਆ, 15 ਤੋਂ ਲੈ ਕੇ 22 ਤਰੀਕ ਤੱਕ। ਅਪਾਇੰਟਮੈਂਟ ਲੈ ਕੇ ਹੀ ਮਰੀਜ਼ ਆਉਣ, ਇੱਕ ਇਹ ਰਿਕੁਐਸਟ ਆ, ਬੁਕਿੰਗ ਅਪਾਇੰਟਮੈਂਟ ਤੋਂ ਬਾਅਦ ਹੀ ਆਓ, ਤੁਹਾਡਾ ਵੀ ਸਮਾਂ ਖਰਾਬ ਨਾ ਹੋਵੇ ਤੇ ਸਹੀ ਤਰੀਕੇ ਨਾਲ ਆਪਾਂ ਡੀਲ ਵੀ ਕਰ ਸਕੀਏ।
ਅੱਜ ਅਸੀਂ ਪਹੁੰਚੇ HW natural centre doctor Ved Nand Kumar ji ਦੇ ਕੋਲ, ਜਿਨ੍ਹਾਂ ਵੱਲੋਂ ਕੈਂਸਰ ਦੇ ਮਰੀਜ਼ਾਂ ਦੀ ਬਹੁਤ ਵੱਡੀ ਜਿਹੜੀ ਉਹਨਾਂ ਵੱਲੋਂ ਉਪਰਾਲਾ ਕੀਤਾ ਜਾਂਦਾ ਹੈ। ਕੈਂਸਰ ਦੇ ਮਰੀਜ਼ਾਂ ਲਈ ਰਾਹਤ ਭਰੀ ਖਬਰ ਆ ਰਹੀ ਹੈ। ਕੀ ਰਾਹਤ ਭਰੀ ਖਬਰ ਹੈ, ਡਾਕਟਰ ਜੀ ਤੋਂ ਜਾਣਾਂਗੇ। ਨਮਸਤੇ ਸਰ।
ਨਮਸਤੇ
ਸਰ। ਕੈਂਸਰ ਲਗਾ ਰਹੇ ਹੋ 15 ਜੁਲਾਈ ਤੋਂ ਲੈ ਕੇ 20 ਜੁਲਾਈ ਤੱਕ ਜਿਹੜਾ ਤੁਹਾਡੇ ਵੱਲੋਂ ਫ੍ਰੀ ਕੈਂਪ ਲਗਾਇਆ ਜਾ ਰਿਹਾ ਆ, ਦੱਸ ਸਕਦੇ ਹੋ ਇਸ ਕੈਂਪ ਬਾਰੇ ਵੀ ਇਹ ਜਿਹੜੇ ਕੈਂਸਰ ਦੇ ਮਰੀਜ਼ਾਂ ਲਈ ਫ੍ਰੀ ਦਵਾਈ ਦੇ ਰਹੇ ਹੋ?
ਹਾਂਜੀ, ਦੇਖੋ ਅਸੀਂ ਕੈਂਪ ਜੋ ਲਗਾ ਰਹੇ ਹਾਂ ਕੈਂਸਰ ਦੇ ਮਰੀਜ਼ਾਂ ਲਈ, ਕੈਂਸਰ ਦੇ ਮਰੀਜ਼ਾਂ ਨੂੰ ਤਕਲੀਫਾਂ ਦੇਖਦੇ ਹੋਏ ਕਿ ਕੈਂਸਰ ਦੇ ਮਰੀਜ਼ ਜਿਹਦੇ ਘਰੇ ਇਹ ਬਿਮਾਰੀ ਨਾਮ ਵੀ ਆ ਜਾਂਦਾ ਨਾ, ਪੂਰਾ ਪਰਿਵਾਰ ਪਰੇਸ਼ਾਨ ਹੋ ਜਾਂਦਾ, ਪਰਿਵਾਰ ਛੱਡੋ ਪੂਰਾ ਖਾਨਦਾਨ ਹੀ ਹਿੱਲ ਜਾਂਦਾ ਇੱਕ ਵਾਰ ਤਾਂ, ਹਨਾ। ਵੱਖ-ਵੱਖ ਅਦਾਰੇ ਨੇ ਜਿਹੜੇ ਇਸ ਸਮੱਸਿਆ ਤੋਂ ਲੋਕਾਂ ਦਾ ਖਹਿੜਾ ਛੁਡਵਾਉਣ ਲਈ ਜਾਂ ਇਲਾਜ ਕਰਨ ਲਈ ਅੱਗੇ ਆਉਂਦੇ ਨੇ, ਪਰ ਬਹੁਤ ਮਹਿੰਗੇ ਇਲਾਜ ਨੇ ਤੇ ਕਈ ਵਾਰੀ ਸਕਸੈਸਫੁਲ ਵੀ ਨਹੀਂ ਹੁੰਦਾ, ਜ਼ਿਆਦਾਤਰ ਕੇਸਾਂ ਦੇ ਵਿੱਚ ਸਕਸੈਸਫੁਲ ਨਹੀਂ ਹੁੰਦਾ। ਪਰ ਅਸੀਂ ਕੁਦਰਤ ਕੰਨੀਓਂ ਕੁਝ ਇਸ ਤਰ੍ਹਾਂ ਦੀਆਂ ਚੀਜ਼ਾਂ ਸਾਡੇ ਹੱਥ ਲੱਗੀਆਂ ਨੇ ਜਿਨ੍ਹਾਂ ਨੂੰ ਅਸੀਂ ਪਿਛਲੇ ਕਈ ਸਾਲਾਂ ਤੋਂ ਟੈਸਟ ਕਰ ਰਹੇ ਹਾਂ। ਕੈਂਸਰ ਦੇ ਮਰੀਜ਼ਾਂ ਨੂੰ ਬਹੁਤ ਰਾਹਤ ਮਿਲਦੀ ਆ, ਹਰ ਕਿਸੇ ਨੂੰ ਰਾਹਤ ਮਿਲੀ ਆ। ਕਿਸੇ ਨੂੰ ਘੱਟ ਫਾਇਦਾ ਹੋਇਆ, ਕਿਸੇ ਨੂੰ ਵੱਧ ਫਾਇਦਾ ਹੋਇਆ, ਉਹ ਅਲੱਗ-ਅਲੱਗ ਮੈਟਰ ਆ, ਪਰ ਫਾਇਦਾ ਹਰ ਕਿਸੇ ਨੂੰ ਹੋਇਆ। ਮੈਂ ਚਾਹੁੰਦਾ ਕਿ ਜਿਹਦੇ ਘਰੇ ਇਹੋ ਜਿਹੀ ਬਿਮਾਰੀ ਦੀ ਸਮੱਸਿਆ ਆ ਹੀ ਗਈ ਤਾਂ ਉਹ ਥੋੜਾ ਜਿਹਾ ਸਮਝਦਾਰੀ ਨਾਲ ਆਪਣਾ ਇਲਾਜ ਸਹੀ ਦਿਸ਼ਾ 'ਚ ਕਰਾਵੇ। ਅਸਲ ਵਿੱਚ ਬੰਦਾ ਹੜਬੜਾਹਟ ਦੇ ਵਿੱਚ ਨਾ ਗਲਤ ਪਾਸੇ ਭੱਜਦਾ, ਉਹ ਡਿਸੀਜਨ ਨਹੀਂ ਲੈ ਪਾਉਂਦਾ, ਪਰਿਵਾਰ ਵੀ ਡਿਸੀਜਨ ਨਹੀਂ ਲੈ ਪਾਉਂਦਾ ਵੀ ਕੀ ਕਰਿਆ ਜਾਵੇ।
ਜੀ ਜੀ
ਤਾਂ ਅਜਿਹੇ ਮੌਕੇ ਦੇ ਵਿੱਚ ਮੈਂ ਇੱਕ ਮੌਕਾ ਦੇਣਾ ਚਾਹੁੰਦਾ ਕਿ ਜਿਹੜੇ ਪਰਿਵਾਰ ਦੇ ਵਿੱਚ ਐਸੀ ਨੌਬਤ ਆ ਹੀ ਗਈ ਤਾਂ ਉਹ ਸਾਡੇ ਕੋਲੋਂ ਇੱਕ ਵਾਰੀ ਫ੍ਰੀ ਦਵਾਈ ਲੈ ਕੇ ਚਲਾ ਜਾਵੇ, ਉਹਦੇ ਫਾਇਦੇ ਚੈੱਕ ਕਰੇ, ਜੇ ਫਾਇਦਾ ਹੁੰਦਾ ਤਾਂ ਅੱਗੇ ਆਪਣਾ ਟ੍ਰੀਟਮੈਂਟ ਕੰਟੀਨਿਊ ਕਰੇ ਸਾਡੇ ਕੋਲੋਂ, ਅਦਰਵਾਈਜ਼ ਕਿਤੇ ਹੋਰ ਕਰ ਸਕਦਾ, ਕੋਈ ਦਿੱਕਤ ਵਾਲੀ ਗੱਲ ਨਹੀਂ। ਪਰ ਪਹਿਲਾਂ ਜੋ ਕੁਦਰਤ ਨੇ ਸਾਨੂੰ ਦਿੱਤਾ, ਉੱਥੋਂ ਹੀ ਅਸੀਂ ਜੇ ਆਪਣੇ ਆਪ ਨੂੰ ਠੀਕ ਕਰਨ ਦੀ ਕੋਸ਼ਿਸ਼ ਕਰੀਏ ਨਾ, ਉਹ ਸਭ ਤੋਂ ਵਧੀਆ ਹੁੰਦਾ। ਤੇ ਮੈਂ ਇਹ ਮੌਕਾ ਹਰ ਕਿਸੇ ਨੂੰ ਦੇਣਾ ਚਾਹੁੰਦਾ। ਇਸ ਲਈ 15 ਜੁਲਾਈ ਤੋਂ ਲੈ ਕੇ 22 ਜੁਲਾਈ ਤੱਕ ਅਸੀਂ ਕੈਂਸਰ ਦੇ ਮਰੀਜ਼ਾਂ ਲਈ ਫ੍ਰੀ ਕੈਂਪ ਲਗਾ ਰਹੇ ਹਾਂ। ਕੈਂਸਰ ਦੇ ਮਰੀਜ਼ਾਂ ਲਈ ਬਿਲਕੁਲ ਫ੍ਰੀ ਕੈਂਪ ਲਗਾ ਰਹੇ ਹਾਂ, ਤਾਂ ਕਿ ਉਹ ਆਪਣੀ ਬਿਮਾਰੀ ਤੋਂ ਸਹੀ ਤਰੀਕੇ ਨਾਲ ਖਹਿੜਾ ਛੁਡਵਾ ਸਕਣ।
ਜੀ ਸਰ, ਕੈਂਸਰ ਦੀ ਗੱਲ ਕੀਤੀ ਜਾਵੇ, ਕੈਂਸਰ ਦੀ ਬਿਮਾਰੀ ਦਾ ਨਾਮ ਹੀ ਇਹੋ ਜਿਹਾ ਆ, ਹਰ ਕੋਈ ਡਰ ਜਾਂਦਾ ਹੈ ਨਾਮ ਸੁਣ ਕੇ। ਹੁਣ ਜਿਹੜੇ ਕੈਂਸਰ ਦੇ ਮਰੀਜ਼ ਹੈਗੇ ਆ, ਜਿਹੜੇ ਵੱਡੇ ਵੱਡੇ ਹਸਪੀਟਲ ਹੈਗੇ ਆ, 20-20, 25-25 ਹਜ਼ਾਰ, 30-30 ਹਜ਼ਾਰ ਬਹੁਤ ਪੈਸੇ ਲੈਂਦੇ ਆ। ਤੁਸੀਂ ਫਿਰ ਫ੍ਰੀ ਦਵਾਈ ਦੇ ਰਹੇ ਹੋ, ਏਦਾਂ ਕਿਉਂ?
ਇਹ ਸਿਰਫ ਇੱਕ ਮੌਕਾ ਜਨਰੇਟ ਕੀਤਾ ਪਬਲਿਕ ਲਈ, ਪਬਲਿਕ ਦੇ ਵੈਲਫੇਅਰ ਲਈ। ਦੇਖੋ, ਸਮਾਜ ਸੇਵਾ ਕਰਨ ਦਾ ਹਰੇਕ ਦਾ ਆਪੋ ਆਪਣਾ ਤਰੀਕਾ ਹੈਗਾ, ਬਿਜ਼ਨਸ ਕਰਨ ਦਾ ਹਰੇਕ ਦਾ ਆਪੋ ਆਪਣਾ ਤਰੀਕਾ। ਮੈਂ ਦੋਨੇ ਹੀ ਕਰਨਾ ਚਾਹੁੰਦਾ, ਬਿਜ਼ਨਸ ਵੀ ਕਰਨਾ ਚਾਹੁੰਦਾ ਤੇ ਸਮਾਜ ਸੇਵਾ ਵੀ ਕਰਨਾ ਚਾਹੁੰਦਾ। ਮੈਂ ਕਿਸੇ ਨੂੰ ਲੁੱਟਣਾ ਨਹੀਂ ਚਾਹੁੰਦਾ। ਮੈਂ ਕਹਿੰਦਾ ਪਹਿਲਾਂ ਸਾਡੀ ਦਵਾਈ ਇਸਤੇਮਾਲ ਕਰ ਲਓ, ਫ੍ਰੀ ਚ ਟਰਾਇਲ ਕਰਕੇ ਦੇਖ ਲਓ, ਅੱਗੇ ਟ੍ਰੀਟਮੈਂਟ ਆਪਦਾ ਤੁਸੀਂ ਆਪੇ ਕੰਟੀਨਿਊ ਕਰ ਲਓਗੇ। ਔਰ ਇਹਦੇ ਵਿੱਚ ਦੋਨਾਂ ਦਾ ਹੀ ਫਾਇਦਾ, ਮਰੀਜ਼ ਦਾ ਵੀ ਤੇ ਸਾਡਾ ਵੀ। ਬਾਕੀ ਜੇ ਕਿਸੇ ਮਰੀਜ਼ ਨੂੰ ਨਹੀਂ ਚੰਗਾ ਲੱਗਦਾ ਜਾਂ ਉਹ ਨਹੀਂ ਅੱਗੇ ਟ੍ਰੀਟਮੈਂਟ ਕਰਨਾ ਚਾਹੁੰਦਾ, ਮੋਸਟ welcome, ਕੋਈ ਦਿੱਕਤ ਨਹੀਂ ਹੈਗੀ।
ਜੀ, 15 ਜੁਲਾਈ ਤੋਂ ਲੈ ਕੇ 22 ਜੁਲਾਈ ਤੱਕ ਜਿਹੜਾ ਤੁਹਾਡਾ ਕੈਂਪ ਲੱਗਣ ਜਾ ਰਿਹਾ, ਉਹਦੇ ਵਿੱਚ ਜਿਹੜੀ ਤੁਸੀਂ ਫ੍ਰੀ ਦਵਾਈ ਦੇਵੋਗੇ, ਉਹ ਦਿਖਾ ਸਕਦੇ ਹੋ?
ਹਾਂਜੀ, ਆ ਦੇਖੋ, ਇਹ ਦੋ ਦਵਾਈਆਂ ਨੇ, ਇਹ ਮੇਨ ਦਵਾਈਆਂ ਨੇ ਜਿਹਨੂੰ ਮੈਂ ਤੁਹਾਨੂੰ ਦਿਖਾ ਰਿਹਾ। ਇਸ ਤੋਂ ਇਲਾਵਾ ਹੋਰ ਵੀ ਦਵਾਈ ਲੱਗਦੀ ਹੈ, ਉਹ ਸਿੰਪਟਮ ਦੇ ਹਿਸਾਬ ਨਾਲ ਇਹ ਲੱਗਣੀ ਲੱਗਣੀ ਹੈ ਹਰੇਕ ਕਿਸੇ ਨੂੰ।
ਵੀਡੀਓ ਦੇ ਵਿੱਚ ਦੱਸ ਸਕਦੇ ਕਿ ਕਿਹੜੀ ਦਵਾਈ ਦਾ ਕੀ ਕੰਮ ਹੈ?
ਹਾਂਜੀ, ਦੇਖੋ, ਆਹ ਦਵਾਈ ਹੈ। ਇਹ ਕਰਕਿਊਮਿਨ ਹੈ। ਕਰਕਿਊਮਿਨ ਨੂੰ ਸਾਰੇ ਲੋਕ ਜਾਣਦੇ ਆ ਔਰ ਸਾਇੰਸ ਵੀ, ਜੋ ਅੱਜ ਦੀ ਮਾਡਰਨ ਮੈਡੀਸਨ ਆ, ਉਹ ਵੀ ਮੰਨਦੀ ਆ ਕਿ ਕਰਕਿਊਮਿਨ ਦੇ ਵਿੱਚ ਇਸ ਤਰ੍ਹਾਂ ਦੀਆਂ ਪ੍ਰੋਪਰਟੀਆਂ ਨੇ, ਇਹ ਹਲਦੀ ਦੇ ਵਿੱਚੋਂ ਨਿਕਲਦੀ ਹੈ, ਜੋ ਕੈਂਸਰ ਸੈੱਲ ਨਾਲ ਫਾਈਟ ਕਰ ਸਕਦੇ ਆ, ਕੈਂਸਰ ਨੂੰ ਕੰਟਰੋਲ ਕਰਕੇ ਰੋਕ ਸਕਦੀ ਹੈ ਜਾਂ ਉਹਨੂੰ ਪੂਰੀ ਤਰ੍ਹਾਂ ਕਿਉਰ ਵੀ ਕਰ ਸਕਦੀ ਹੈ।
ਜੀ ਜੀ
ਉਹ ਡਿਪੈਂਡ ਕਰਦਾ, ਲੇਕਿਨ ਇਹਦੇ ਫਾਇਦੇ ਬੜੇ ਨੇ ਕੈਂਸਰ ਦੇ ਸੈੱਲ ਦੇ ਵਿੱਚ। ਜਿਹਦੇ ਸਰੀਰ 'ਚ ਕੈਂਸਰ ਸੈੱਲ ਆ ਜਾਣ ਤਾਂ ਉਹਨੂੰ ਕਰਕਿਊਮਿਨ ਹਰ ਹਾਲਤ 'ਚ ਇਸਤੇਮਾਲ ਕਰਨੀ ਚਾਹੀਦੀ ਹੈ। ਪਰ ਸਾਡਾ ਇੰਡੀਆ 15-16 ਤਰ੍ਹਾਂ ਦੀ ਕਰਕਿਊਮਿਨ ਤਾਂ ਸਾਡੇ ਕੋਲੇ ਆ ਜਾਂਦੀ ਹੈ। ਠੀਕ ਹੈ ਨਾ? ਇਹ ਉਹ ਚੀਜ਼ ਹੈ ਜਿਹੜੀ ਅਸੀਂ ਭਾਲੀ ਪਰਖੀ ਹੈ, ਇਸਤੇਮਾਲ ਕਰਵਾਈ ਹੈ, ਸੈਂਕੜੇ ਲੋਕਾਂ ਦੇ ਟੈਸਟ ਕੀਤੇ ਹੈ, ਸਾਰਿਆਂ ਨੂੰ ਫਾਇਦਾ ਮਿਲਦਾ ਇਹਦਾ। ਠੀਕ ਹੈ ਜੀ। ਆਹ ਨਾਲ ਜਿਹੜੀ ਦਵਾਈ ਹੈ, ਇਹ ਮਿਨਰਲ ਡ੍ਰੌਪਸ ਨੇ, ਸਮੁੰਦਰ ਦੇ ਪਾਣੀ ਚੋਂ ਨਿਕਲਦੇ ਆ। ਇਹ ਦਵਾਈ ਪਾਣੀ ਤੋਂ ਤਿਆਰ ਹੋਈ ਹੈ, ਮੇਰੇ ਕਹਿਣ ਦਾ ਮਤਲਬ ਇਹ ਹਲਦੀ ਤੋਂ ਤਿਆਰ ਹੋਈ ਹੈ। ਕੋਈ ਕੈਮੀਕਲ ਨਹੀਂ ਹੈਗਾ, ਨੁਕਸਾਨ ਹੋਣ ਦਾ ਕੋਈ ਸਵਾਲ ਹੀ ਪੈਦਾ ਨਹੀਂ ਹੁੰਦਾ। ਤੇ ਜੇ ਕਿਸੇ ਚੀਜ਼ ਦਾ ਨੁਕਸਾਨ ਨਹੀਂ ਹੈਗਾ ਤੇ ਐਡੀ ਵੱਡੀ ਬਿਮਾਰੀ ਨੂੰ ਅਸੀਂ ਕਲੇਮ ਕਰਨ ਦੀ ਕੋਸ਼ਿਸ਼ ਕਰਦੇ ਹਾਂ ਤੇ ਉਹ ਵੀ ਫ੍ਰੀ, ਤਾਂ ਮੈਨੂੰ ਲੱਗਦਾ ਕਿ ਲੋਕਾਂ ਨੂੰ ਅਜ਼ਮਾ ਕੇ ਦੇਖ ਲੈਣੀ ਚਾਹੀਦੀ ਹੈ। ਬਾਕੀ ਕਿਸਮਤ ਆਪੋ ਆਪਣੀ ਹੈ, ਹਲੇ ਵੀ ਜੇ ਕੋਈ ਸ਼ੱਕ ਸਵਾਲ ਰਹਿ ਜਾਵੇ ਤਾਂ ਕਿਸਮਤ ਦੀ ਗੱਲ ਹੈ।
ਸਰ, ਇਹ ਦਵਾਈ ਤੁਸੀਂ ਦੇ ਰਹੇ ਹੋ, ਇਸ ਦਵਾਈ ਦਾ ਕਿਸੇ ਨੂੰ ਕੋਈ ਕਿਸੇ ਤਰ੍ਹਾਂ ਦਾ ਸਾਈਡ ਇਫੈਕਟ ਵਗੈਰਾ ਤਾਂ ਨਹੀਂ ਹੈ?
ਦੇਖੋ, ਮੈਂ ਆਪਣੇ ਹਿਸਾਬ ਨਾਲ ਤੁਹਾਨੂੰ ਪਹਿਲਾਂ ਦੱਸ ਚੁੱਕਾ ਕਿ ਬਿਲਕੁਲ ਨੈਚੁਰਲ ਮੈਡੀਸਨ ਆ। ਇਹ ਹਲਦੀ ਹੈ, ਇਹ ਪਾਣੀ ਹੈ, ਸਮੁੰਦਰ ਦਾ ਪਾਣੀ। ਜੇ ਕਿਸੇ ਨੂੰ ਹਲਦੀ ਨੁਕਸਾਨ ਕਰਦੀ ਹੈ, ਤੁਸੀਂ ਸੁਣਿਆ ਕਦੇ?
ਨਹੀਂ।
ਪਾਣੀ
ਨਹੀਂ।
ਆਬਵੀਅਸਲੀ। ਬਸ ਇਹਨਾਂ ਨੂੰ ਸੋਧਿਆ ਹੀ ਇਸ ਤਰੀਕੇ ਨਾਲ ਗਿਆ ਕਿ ਦੇਖੋ, ਕੈਂਸਰ ਦੇ ਵਿੱਚ ਤੁਸੀਂ ਨਾਰਮਲ ਹਲਦੀ ਵੀ ਇਸਤੇਮਾਲ ਕਰ ਸਕਦੇ ਹੋ। ਆਮ ਤੌਰ ਤੇ ਜਿਹੜੇ ਲੋਕ ਵੀਡੀਓ ਪਾ ਕੇ ਕਹਿੰਦੇ ਨੇ ਹਲਦੀ ਵਾਲਾ ਪਾਣੀ ਬਣਾ ਕੇ ਪੀ ਲਓ ਜਾਂ ਪੱਤਿਆਂ ਦਾ ਜੂਸ ਪਾ ਲਓ ਜਾਂ ਹਲਦੀ ਪਾ ਲਓ, ਹਨਾ, ਉਹ ਨਾਰਮਲ ਹਲਦੀ ਹੈ। ਅਸਲੀ ਜਿਹੜਾ ਐਲੀਮੈਂਟ ਜਿਹੜਾ ਨਿਕਲਦਾ ਹੁੰਦਾ ਹਲਦੀ ਦੇ ਵਿੱਚੋਂ, ਆਹ ਵਾ। ਜੇ ਅਸੀਂ ਜ਼ਿਆਦਾ ਮਾਤਰਾ ਦੇ ਵਿੱਚ ਹਲਦੀ ਵੀ ਲਈ ਜਾਵਾਂਗੇ ਨਾ, ਹਲਦੀ ਥੋੜੀ ਤਾਸੀਰ ਗਰਮ ਹੁੰਦੀ ਆ, ਕਈਆਂ ਨੂੰ ਫਿੱਟ ਨਹੀਂ ਆਉਂਦੀ। ਇਹਦੇ ਵਿੱਚ ਬੈਲੈਂਸ ਕੀਤਾ ਗਿਆ, ਸਿਰਫ ਹਲਦੀ ਦੀ ਗਰਮਾਈ ਨੂੰ ਵੀ ਘਟਾਇਆ ਗਿਆ ਵਾ ਤਾਂ ਕਿ ਕਿਸੇ ਨੂੰ ਕੋਈ ਨੁਕਸਾਨ ਨਾ ਹੋਵੇ। ਨੁਕਸਾਨ ਤੋਂ ਤਾਂ ਰੋਕਣ ਵਾਸਤੇ ਅਸੀਂ ਆਹ ਚੀਜ਼ ਤਿਆਰ ਕੀਤੀ ਹੈ, ਨਹੀਂ ਸਿੱਧੀ ਹਲਦੀ ਵੀ ਦੇ ਸਕਦੇ ਸੀ।
ਕੈਂਸਰ ਦੀ ਬਿਮਾਰੀ ਦੀ ਗੱਲ ਕੀਤੀ ਜਾਵੇ, ਕੈਂਸਰ ਜਿਹੜਾ ਕਿੰਨੇ ਪ੍ਰਕਾਰ ਦਾ ਹੁੰਦਾ ਆ ਤੇ ਕੀ ਕੀ ਇਹਦੇ ਲੱਛਣ ਹੁੰਦੇ ਆ ਤੇ ਸਟਾਰਟਿੰਗ ਜਦੋਂ ਸ਼ੁਰੂ ਹੁੰਦਾ ਆ, ਕੀ ਕੀ ਇਹਦੀ ਵਾਈਬਸ ਆਉਂਦੀਆਂ ਨੇ, ਕੀ ਕੀ ਇਹਦੇ ਲੱਛਣ ਨੇ, ਮਤਲਬ ਪਤਾ ਲੋਕਾਂ ਨੂੰ ਅਵੇਅਰ ਰਹਿਣਾ ਚਾਹੀਦਾ ਇਸ ਤੋਂ।
ਠੀਕ ਹੈ ਜੀ। ਦੇਖੋ, ਕੈਂਸਰ ਦੀ ਪਹਿਲਾਂ ਤਾਂ ਕਿਸਮਾਂ ਦੀ ਗੱਲ ਕਰੀਏ, ਕੈਂਸਰ ਦੇ ਅਣਗਿਣਤ ਕਿਸਮਾਂ ਨੇ। ਠੀਕ ਹੈ ਨਾ? ਬ੍ਰੈਸਟ ਕੈਂਸਰ ਹੈਗਾ, ਬੱਚੇਦਾਨੀ ਦਾ ਕੈਂਸਰ ਹੈਗਾ, ਲੀਵਰ ਦਾ ਕੈਂਸਰ ਆ, ਗੁਰਦਿਆਂ ਦਾ ਕੈਂਸਰ ਆ, ਰੈਕਟਮ ਕੈਂਸਰ ਆ, ਸਕਿਨ ਕੈਂਸਰ ਆ, ਮਤਲਬ ਬਲੱਡ ਕੈਂਸਰ, ਬਹੁਤ ਸਾਰੀਆਂ ਕਿਸਮਾਂ ਨੇ। ਸਾਡੇ ਜਿਹੜਾ ਨੇਚਰੋਪੈਥੀ ਦਾ ਟ੍ਰੀਟਮੈਂਟ ਹੈਗਾ, ਇਹਦੇ ਵਿੱਚ ਕਿਸਮਾਂ ਮੈਟਰ ਨਹੀਂ ਕਰਦੀਆਂ। ਸਾਡਾ ਜਿਹੜਾ ਇਲਾਜ ਕਰਨ ਦਾ ਤਰੀਕਾ ਹੈਗਾ, ਉਹ ਹੈਗਾ ਜੀ ਰੋਗ ਪ੍ਰਤੀਰੋਧਕ ਸ਼ਮਤਾ ਨੂੰ ਵਧਾਉਣਾ। ਸਿਰਫ ਇੱਕੋ ਹੀ ਤਰੀਕਾ ਸਾਡਾ, ਰੋਗ ਪ੍ਰਤੀਰੋਧਕ ਸ਼ਮਤਾ ਨੂੰ ਵਧਾਉਣਾ ਆਪਣੇ ਸਰੀਰ ਦੀ। ਸਾਰਿਆਂ ਨੂੰ ਪਤਾ ਕਿ ਆਪਣੇ ਸਰੀਰ ਦੇ ਵਿੱਚ ਇੱਕ ਕੁਆਲਿਟੀ ਆ ਕਿ ਆਪਣਾ ਸਰੀਰ ਆਪਣੇ ਆਪ ਨੂੰ ਠੀਕ ਕਰ ਲੈਂਦਾ, ਬਸ਼ਰਤੇ ਕਿ ਉਹਨੂੰ ਮੌਕਾ ਦਿੱਤਾ ਜਾਵੇ, ਉਹਨੂੰ ਉਸ ਤਰ੍ਹਾਂ ਦਾ ਨਿਊਟ੍ਰੀਸ਼ਨ ਦਿੱਤਾ ਜਾਵੇ ਕਿ ਉਹ ਆਪਣੇ ਆਪ ਨੂੰ ਠੀਕ ਕਰ ਸਕੇ। ਜੋ ਅਸੀਂ ਚੀਜ਼ਾਂ ਖਾਂਦੇ ਆ, ਜੋ ਅਸੀਂ ਪੀਂਦੇ ਆ, ਹਰ ਇੱਕ ਚੀਜ਼ ਦਵਾਈ ਦਾ ਗੁਣ ਰੱਖਦੀ ਆ, ਚਾਹੇ ਅਸੀਂ ਘਰੇ ਦਾਲ ਸਬਜ਼ੀ ਰੋਟੀ ਦੀ ਹੀ ਗੱਲ ਕਰ ਲਈਏ। ਸਾਡੇ ਸਰੀਰ ਨੂੰ ਜਿੰਦਾ ਰੱਖਣ ਲਈ ਜਾਂ ਸਰੀਰ ਨੂੰ ਠੀਕ ਕਰਨ ਲਈ ਬਿਮਾਰੀਆਂ ਤੋਂ ਇਹ ਸਾਰੀਆਂ ਚੀਜ਼ਾਂ ਕੰਮ ਆਉਂਦੀਆਂ ਨੇ ਤੇ ਇਹ ਜਿਹੜੀ ਦਵਾਈ ਆ, ਇਹ ਵੀ ਉਸੇ ਚੀਜ਼ ਦਾ ਹੀ ਇੱਕ ਪਾਰਟ ਆ। ਠੀਕ ਹੈ ਨਾ? ਰੋਗ ਪ੍ਰਤੀਰੋਧਕ ਸ਼ਮਤਾ ਜੇ ਅਸੀਂ ਵਧਾਤੀ ਆਪਣੇ ਸਰੀਰ ਦੀ, ਬਿਮਾਰੀ ਚਾਹੇ ਕੋਈ ਮਰਜ਼ੀ ਹੋਵੇ, ਤੁਸੀਂ ਕੈਂਸਰ ਨੂੰ ਛੱਡੋ, ਹੋਰ ਜਿਹੜੀ ਮਰਜ਼ੀ ਬਿਮਾਰੀ ਦੀ ਗੱਲ ਕਰ ਲਓ, ਲੀਵਰ ਦੀ ਕੋਈ ਗੱਲ ਕਰ ਲਓ, ਬ੍ਰੇਨ ਦੀ ਕੋਈ ਗੱਲ ਕਰ ਲਓ, ਪੈਰਾਲਾਈਜ਼ ਟਾਈਪ ਦੀ ਕੋਈ ਗੱਲ ਕਰ ਲਓ, ਜੇ ਅਸੀਂ ਸਾਡੇ ਸਰੀਰ ਨੂੰ ਸਹੀ ਪੌਸ਼ਟਿਕ ਤੱਤ ਦਵਾਂਗੇ ਤਾਂ ਸਾਡਾ ਸਰੀਰ ਹੌਲੀ-ਹੌਲੀ ਆਪਣੇ ਆਪ ਨੂੰ ਠੀਕ ਕਰ ਲੈਂਦਾ। ਦੋ ਪਾਰਟ ਨੇ। ਪਹਿਲਾ ਸਫਾਈ ਕਰਨਾ ਸਾਡੇ ਸਰੀਰ ਦੀ, ਅਸੀਂ ਸਾਰੇ ਮੂੰਹ ਤੋਂ ਲੈ ਕੇ ਟਾਇਲਟ ਵਾਲੇ ਰਸਤੇ ਤੱਕ ਜਿਹੜਾ ਰੂਟ ਆ, ਉਹ ਪੂਰੇ ਦਾ ਪੂਰਾ ਸਾਫ਼ ਕਰਨਾ ਹੁੰਦਾ, ਜਿਹਨੂੰ ਡੀਟੌਕਸੀਫਿਕੇਸ਼ਨ ਅਸੀਂ ਬੋਲਦੇ ਹਾਂ।
ਜੀ ਜੀ
ਸਟਰੋਂਗ ਡੀਟੌਕਸੀਫਿਕੇਸ਼ਨ, ਉਹਦੇ ਲਈ ਵੱਖਰੇ ਪ੍ਰੋਡਕਟ ਅਸੀਂ ਨਾਲ ਐਡ ਕਰਦੇ ਹਾਂ, ਜੋ ਅਸੀਂ ਇੱਥੇ ਨਹੀਂ ਕੀਤੇ ਕਿਉਂਕਿ ਉਹ ਕੈਂਸਰ ਨਾਲ ਡਾਇਰੈਕਟ ਡੀਲ ਨਹੀਂ ਹੈ, ਇਹ ਡਾਇਰੈਕਟ ਮੈਡੀਸਨ ਹੈ ਕੈਂਸਰ ਦੀ। ਠੀਕ ਹੈ ਜੀ।
ਸਰ, ਗੱਲ ਕੀਤੀ ਜਾਵੇ 15 ਜੁਲਾਈ ਤੋਂ 22 ਜੁਲਾਈ ਤੱਕ ਜਿਹੜਾ ਲੱਗਣ ਜਾ ਰਿਹਾ ਕੈਂਪ, ਉਸ ਕੈਂਪ ਦੇ ਵਿੱਚ ਜਿਹੜੇ ਮਰੀਜ਼ ਆਣਗੇ, ਇੱਕ ਤਾਂ ਉਹਨਾਂ ਦੀ ਟਾਈਮਿੰਗ ਕੀ ਹੋਏਗੀ, ਉਹਨਾਂ ਦੇ ਵਿੱਚ ਇੱਕ ਜਿਹੜੀ ਉਮਰ ਹੁੰਦੀ ਹੈ, ਕਿਸ ਉਮਰ ਤੱਕ ਪੇਸ਼ੈਂਟ ਤੁਸੀਂ ਮਤਲਬ ਕਿ ਗਰੰਟੀ ਲੈਂਦੇ ਹੋ ਤੇ ਕਿਸ ਉਮਰ ਦੇ ਪੇਸ਼ੈਂਟ ਨੂੰ ਤੁਸੀਂ ਕਹਿ ਰਹੇ ਹੋ ਕਿ ਹਾਂ, ਕਾਫੀ ਲੰਬੇ ਸਮੇਂ ਤੋਂ ਕੈਂਸਰ ਆਂਦਾ ਹੈ ਜਾਂ?
ਪਹਿਲਾਂ ਤਾਂ ਆਪਾਂ ਗੱਲ ਕਰੀਏ ਗਰੰਟੀ ਦੀ। ਕਿਸੇ ਵੀ ਬਿਮਾਰੀ ਦੇ ਵਿੱਚ ਅਸੀਂ ਗਰੰਟੀ ਨਹੀਂ ਚੱਕਦੇ। ਗਰੰਟੀਆਂ ਗਰੰਟੀਆਂ ਚੱਕਣਾ ਉਹ ਮਤਲਬ ਗਲਤ ਲੋਕਾਂ ਦਾ, ਮਤਲਬ ਮੈਂ ਕਹਿ ਸਕਦਾ ਇੱਥੇ ਬੈਠਾ ਹੱਥ ਮਾਰੀ ਜਾਂ ਮੈਂ ਕਿਸੇ ਨੂੰ ਮਰਨ ਨਹੀਂ ਦਿੰਦਾ, ਮੇਰੇ ਕੋਲ ਇੱਥੇ ਲਾਈਨ ਲੱਗੀ ਰਹੂ ਕੈਂਸਰ ਵਾਲਿਆਂ ਦੀ, ਉਹ ਗਲਤ ਗੱਲਾਂ ਨੇਗੀਆਂ।
ਜੀ ਜੀ
ਲੌਜਿਕ ਦੀ ਗੱਲ ਕਰਦੇ ਹਾਂ ਕਿ ਸਾਡੀ ਦਵਾਈ ਅਪਰੂਵਡ ਵੀ ਹੈ ਸਾਇੰਸ ਦੁਆਰਾ ਵੀ ਤੇ ਸਾਡੇ ਵੈਦਾਂ ਦੁਆਰਾ ਵੀ, ਗ੍ਰੰਥਾਂ 'ਚ ਵੀ ਲਿਖਿਆ ਗਿਆ ਤੇ ਅੱਜ ਦੀ ਮਾਡਰਨ ਮੈਡੀਸਨ ਸਾਇੰਸ ਵੀ ਮੰਨਦੀ ਹੈ ਕਿ ਇਹ ਦਵਾਈ ਫਾਈਟ ਕਰ ਸਕਦੀ ਹੈ ਕੈਂਸਰ ਦੇ ਨਾਲ। ਜ਼ਿੰਦਗੀ ਤੇ ਮੌਤ ਦੇ ਉੱਤੇ ਸਾਡਾ ਕੋਈ ਪਹਿਰਾ ਨਹੀਂ। ਕੋਈ ਕਿਸੇ ਵੀ ਸਮੇਂ ਕਿਸੇ ਵੀ ਮਰੀਜ਼ ਨਾਲ ਕੋਈ ਅਣਸੁਖਾਵੀਂ ਘਟਨਾ ਹੋ ਸਕਦੀ ਹੈ। ਕੈਂਸਰ ਵਾਲਾ ਮਰੀਜ਼ ਆਲ ਟਾਈਮ ਡੈਥ ਬੈੱਡ ਦੇ ਉੱਤੇ ਹੀ ਹੁੰਦਾ। ਠੀਕ ਹੈ, ਇਹੀ ਪ੍ਰੋਬਲਮ ਹੈ ਕੈਂਸਰ ਦੀ ਕਿ ਲੋਕ ਬਹੁਤ ਜ਼ਿਆਦਾ ਡਰਦੇ ਆ ਕਿ ਕੋਈ ਪਤਾ ਨਹੀਂ ਕਦੋਂ। ਗਾਰੰਟੀ ਅਸੀਂ ਨਹੀਂ ਚੱਕਾਂਗੇ, ਅਸੀਂ ਪਹਿਲਾ ਮੌਕਾ ਦੇ ਰਹੇ ਹਾਂ ਕਿ ਫ੍ਰੀ 'ਚ ਤੁਸੀਂ ਦਵਾਈ ਵਰਤ ਕੇ ਦੇਖ ਲਓ, ਗਾਰੰਟੀ ਦਾ ਤਾਂ ਕੋਈ ਕਨਸੈਪਟ ਹੀ ਨਹੀਂ ਰਿਹਾ।
ਠੀਕ ਹੈ ਜੀ।
ਦਵਾਈ ਦਾ ਨੁਕਸਾਨ ਨਾ ਕੋਈ ਹੋਵੇ, ਪ੍ਰੋਪਰ ਲੈਬਾਂ ਦੇ ਵਿੱਚ ਤਿਆਰ ਹੁੰਦੀ ਆ, ਫਾਰਮਾ ਕੰਪਨੀਆਂ ਦੁਆਰਾ ਤਿਆਰ ਕੀਤੀ ਜਾਂਦੀ ਹੈ, ਲਾਇਸੈਂਸ ਨੰਬਰ ਸਾਰੇ ਨਾਲ ਲੱਗੇ ਹੋਏ ਆ। ਮਤਲਬ ਜੋ ਮੈਂ ਆਪਦਾ ਕੱਲੇ ਦੀ ਬੈਸਟ ਕਰ ਸਕਦਾ ਇੱਧਰਲੀਆਂ ਉੱਧਰਲੀਆਂ ਫਾਲਤੂ ਗੱਲਾਂ ਕਰਨ ਤੋਂ, ਤਾਂ ਮੈਂ ਲੋਕਾਂ ਨੂੰ ਫ੍ਰੀ ਦਵਾਈ ਦੇ ਸਕਦਾ। ਇਸ ਪਹਿਲਾਂ ਇਸਤੇਮਾਲ ਕਰੋ, ਫਿਰ ਵਿਸ਼ਵਾਸ ਕਰੋ।
ਗੱਲ ਉਮਰ ਦੀ ਕੀਤੀ ਸੀਗੀ ਕਿ ਕਿੰਨੀ ਉਮਰ ਤੋਂ ਕਿੰਨੀ ਉਮਰ ਦਾ?
ਹਾਂ, ਉਮਰ ਵਾਲੀ ਗੱਲ ਇਹ ਹੈ ਜੀ, ਕੈਂਸਰ ਅੱਜ ਦੀ ਡੇਟ ਦੇ ਵਿੱਚ ਨਵਜਾਤ ਬੱਚਿਆਂ ਨੂੰ ਵੀ ਹੋ ਜਾਂਦਾ ਤੇ ਬੁੱਢਿਆਂ ਨੂੰ ਤਾਂ ਪਤਾ ਹੀ ਆਪਾਂ ਨੂੰ ਵੀ ਬਹੁਤ ਜ਼ਿਆਦਾ ਚਾਂਸਸ ਰਹਿੰਦੇ ਆ, ਠੀਕ ਹੈ ਨਾ? ਸੋ ਇਹਦੇ ਵਿੱਚ ਏਜ ਲਿਮਿਟ ਕੋਈ ਮੈਟਰ ਨਹੀਂ ਕਰਦੀ, ਪਰ ਅਸੀਂ ਬੱਚਿਆਂ ਦੇ ਵਿੱਚ ਡੀਲ, ਆਪਣੇ ਜਿਹੜੇ ਬਹੁਤ ਛੋਟੇ ਬੱਚੇ ਨੇ, ਅਸੀਂ ਡੀਲ ਨਹੀਂ ਕਰਦੇ। ਠੀਕ ਹੈ ਜੀ, 10 ਸਾਲ ਤੋਂ ਲੈ ਕੇ ਅਪਰ ਏਜ ਕੋਈ ਮਰਜ਼ੀ ਹੋਵੇ, ਹਰ ਕਿਸੇ ਨੂੰ ਇਹ ਦਵਾਈ ਦਿੱਤੀ ਜਾ ਸਕਦੀ ਹੈ, ਬਿਲਕੁਲ ਪੂਰੀ ਤਰ੍ਹਾਂ ਸੇਫ ਹੈ, ਇਸ ਦਵਾਈ ਦਾ ਕੋਈ ਨੁਕਸਾਨ ਨਹੀਂ ਹੁੰਦਾ।
ਜੀ ਸਰ, ਟਾਈਮਿੰਗ ਕੀ ਰਹੇਗੀ ਇਸ ਕੈਂਪ ਦੀ?
ਟਾਈਮ ਦੇਖੋ, ਟਾਈਮਿੰਗ ਆਮ ਨਾਰਮਲ ਜੋ ਰੂਟੀਨ ਡੇਜ਼ ਨੇ ਸਾਡੇ, 11 ਵਜੇ ਤੋਂ ਲੈ ਕੇ 5 ਵਜੇ ਤੱਕ ਅਸੀਂ ਕਲੀਨਿਕ ਤੇ ਹਰ ਟਾਈਮ ਹਾਜ਼ਰ ਹਾਂ।
ਠੀਕ ਹੈ ਜੀ।
8 ਦਿਨ ਦਾ ਇਹ ਕੈਂਪ ਆ, 15 ਤੋਂ ਲੈ ਕੇ 22 ਤਰੀਕ ਤੱਕ। ਅਪਾਇੰਟਮੈਂਟ ਲੈ ਕੇ ਹੀ ਮਰੀਜ਼ ਆਉਣ, ਇੱਕ ਇਹ ਰਿਕੁਐਸਟ ਆ, ਕਿਉਂਕਿ ਆਪਣੇ ਕੋਲੇ ਜੇ ਜ਼ਿਆਦਾ ਭੀੜ ਹੋ ਜਾਂਦੀ ਹੈ, ਟ੍ਰੈਫਿਕ ਵੀ ਜਾਮ ਹੋ ਸਕਦੇ ਆ, ਉਸ ਤਰ੍ਹਾਂ ਦੀ ਸਮੱਸਿਆ 'ਚ ਆਪਾਂ ਪੈਣਾ ਨਹੀਂ। ਬੁਕਿੰਗ ਅਪਾਇੰਟਮੈਂਟ ਤੋਂ ਬਾਅਦ ਹੀ ਆਓ, ਤੁਹਾਡਾ ਵੀ ਸਮਾਂ ਖਰਾਬ ਨਾ ਹੋਵੇ ਤੇ ਸਹੀ ਤਰੀਕੇ ਨਾਲ ਆਪਾਂ ਡੀਲ ਵੀ ਕਰ ਸਕੀਏ।
ਸਰ, ਜੇ ਮਰੀਜ਼ ਤੁਹਾਡੇ ਕੋਲ ਆਉਣਾ ਚਾਹੁੰਦੇ ਆ ਕੈਂਪ ਦੇ ਵਿੱਚ, ਕਿਹੜੀ ਲੋਕੇਸ਼ਨ ਤੇ ਉਹ ਤੁਹਾਡੇ ਕੋਲ ਪਹੁੰਚਣ?
ਹਾਂ, ਦੇਖੋ, ਸਾਡੇ ਕਲੀਨਿਕ ਦਾ ਜੋ ਐਡਰੈਸ ਹੈਗਾ, HW Naturo Centre, street number 3, Shimlapuri, Ludhiana, opposite Bharat Dharamkanda. ਤੇ ਜਿਹੜਾ ਸਾਡਾ ਫੋਨ ਨੰਬਰ ਆ, ਉਹ ਹੈਗਾ 8195824325। ਫੋਨ ਕਰਕੇ ਅਪਾਇੰਟਮੈਂਟ ਲੈ ਕੇ ਕੋਈ ਵੀ ਆ ਸਕਦਾ, ਕੋਈ ਦਿੱਕਤ ਨਹੀਂ।
ਸੋ ਬਹੁਤ ਹੀ ਵਧੀਆ ਉਪਰਾਲਾ ਜਿਹੜਾ ਡਾਕਟਰ ਸਾਹਿਬ ਵੱਲੋਂ ਕੀਤਾ ਜਾ ਰਿਹਾ ਹੈ। ਕੈਂਸਰ ਦੀ ਬਿਮਾਰੀ ਦੇ ਨਾਲ ਹਰ ਕੋਈ ਲੜ ਰਿਹਾ ਵਾ। ਡਾਕਟਰ ਸਾਹਿਬ ਨੇ ਬਹੁਤ ਵਧੀਆ ਉਪਰਾਲਾ ਕੀਤਾ ਹੈ ਕਿ ਫ੍ਰੀ ਦਵਾਈ ਆਪਣੇ ਵੱਲੋਂ ਦੇ ਰਿਹਾ। ਸੋ ਇਦਾਂ ਦੀਆਂ ਹੋਰ ਖਬਰਾਂ ਵੇਖਣ ਲਈ ਜੁੜੇ ਰਹੋ ਸਿਟੀ ਹੈਡਲਾਈਨ ਨਿਊਜ਼ ਚੈਨਲ ਦੇ ਨਾਲ।